राधे राधे। और सभी आप जितनी भी मीडिया यहाँ पे इस वक्त मेरे लिए आए हैं इस प्रोग्राम में, आप सभी का दिल से शुक्रिया और स्वागत है। आ, यही कहना चाहूँगी कि जितना हो सके नोबल कॉजेज़ में हम सभी को आगे आना चाहिए। ये हमें बहुत सारी चीज़ों में मदद करता है, हम नशे से दूर रह सकते हैं और बड़ी सारी चीज़ें हैं अपने आ, जो मतलब इधर उधर पैसे ख़राब करने से अच्छा है। आप बर्थडेज़ में देखती हूँ, हम सभी देखते हैं कि लोग केक्स लाते हैं, उनको चेहरों पे लगा रहे हैं, फेंक रहे हैं, इधर उधर फेंक रहे हैं, वेस्टेज ऑफ मनी करते हैं। उससे अच्छा है कि आप किसी इसी तरह के नोबल कॉजेज़ करते रहिए और हमारा समर्थन कीजिए। और यहाँ आने वाले हर गेस्ट को मेरे तरफ से दिल से धन्यवाद।
ਜੀ ਸਰ, ਕੀ ਕਹੋਗੇ ਜਿਹੜੇ ਅੱਜ ਬਲੱਡ ਕੈਂਪ ਤੇ ਪਹੁੰਚੇ ਹੋ?
ਅ, ਮੈਡਮ ਕਵਿਤਾ ਜੀ ਦੇ ਵੱਲੋਂ ਜਿਹੜਾ ਉਹਨਾਂ ਦੇ ਜਨਮ ਦਿਨ ਤੇ ਉਪਲਕਸ਼ ਦੇ ਵਿੱਚ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਰੱਖਿਆ ਗਿਆ ਜੀ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਵਕੀਲਾਂ ਦਾ ਭਾਈਚਾਰਾ ਜੇ ਇਹੋ ਜਿਹੇ ਇਵੈਂਟਸ, ਨਾ ਸਿਰਫ ਬਲੱਡ ਡੋਨੇਸ਼ਨ ਕੈਂਪ ਬਲਕਿ ਹੋਰ ਵੀ ਸੋਸ਼ਲ ਆਰਗੇਨਾਈਜੇਸ਼ਨਸ ਦੇ ਨਾਲ ਰਲ ਕੇ ਜੇ ਇਹੋ ਜਿਹੇ ਪਰ- ਕੰਮ ਕਰਦੇ ਰਹਿਣ, ਤਾਂ ਇਹ ਸਮਾਜ ਨੂੰ ਸੇਧ ਦੇਣ ਲਈ ਇੱਕ ਬਹੁਤ ਵਧੀਆ ਤਰੀਕਾ ਜੀ। ਤੇ ਅਸੀਂ ਅ, ਜਿੰਨਾ ਯੋਗਦਾਨ ਹੋ ਸਕੇ ਯੂਨਾਈਟਿਡ ਫਰੰਟ ਫਾਰ ਆਲ ਤੇ ਆਹਲੂਵਾਲੀਆ ਬਰਾਦਰੀ ਵੱਲੋਂ ਅਸੀਂ ਮੈਡਮ ਦਾ ਸਹਿਯੋਗ ਹਮੇਸ਼ਾ ਕਰਦੇ ਰਵਾਂਗੇ। ਨੈਸ਼ਨਲ ਪ੍ਰੈਜ਼ੀਡੈਂਟ ਹਿੰਦੂ ਸੈਨਾ ਦੇ ਸ਼੍ਰੀ ਅਸ਼ਵਨੀ ਸੂਰੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਮੈਡਮ ਦੇ ਨਾਲ ਰਲ ਕੇ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਹਰ ਸਾਲ ਕੀਤਾ ਜਾਊਗਾ ਤੇ ਆਮ ਅ, ਸਮਾਜ ਨੂੰ ਸਾਡੀ ਬੇਨਤੀ ਹੈ ਕਿ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ।
ਸਰ, ਤੁਸੀਂ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਕਿ ਅੱਜ- ਅੱਜ ਮੈਡਮ ਐਡਵੋਕੇਟ ਜੀ ਕਵਿਤਾ ਜੀ ਦਾ ਜਿਹੜਾ ਜਨਮ ਦਿਨ ਆ, ਉਹਨਾਂ ਦੀ ਇੱਕ ਸੋਚ ਬਹੁਤ ਵੱਡੀ ਹੈ, ਜਿਹਦੇ ਕਿ ਸਾਰੇ ਐਡਵੋਕੇਟ ਪੱਤਰਕਾਰ, ਸਾਰੇ ਭਾਈਚਾਰੇ ਦਾ ਜਿਹੜਾ ਕਿ ਬਲੱਡ ਕੈਂਪ ਜਿਹੜਾ ਲਗਾਇਆ?
ਅ, ਦੇਖੋ ਜੀ, ਇਹ ਜਿਹੜਾ ਬਲੱਡ ਡੋਨੇਸ਼ਨ ਦਾ ਜਿਹੜਾ ਉਪਰਾਲਾ, ਇਹ ਹੈ ਹੀ ਆਮ ਸਮਾਜ ਵਾਸਤੇ। ਜੇ ਅ, ਸਮਾਜ ਦੇ ਆਮ ਸਮਾਜ ਦੇ ਲੋਕ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਉਣਗੇ, ਜਿਹੜੇ ਉਹ ਪਰਿਵਾਰ, ਦੇਖੋ, ਜਿਹੜੇ ਧੜੇ ਨੇ, ਜਿਹੜੇ ਜਥੇਬੰਦੀਆਂ ਦੇ ਲੋਕ ਨੇ, ਉਹਨਾਂ ਦੇ ਲਈ ਤਾਂ ਬਲੱਡ ਅਰੇਂਜ ਕਰਨਾ ਕੋਈ ਔਖਾ ਕੰਮ ਨਹੀਂ, ਪਰ ਜਿਹੜੇ ਆਮ ਲੋਕ ਨੇ, ਜਿਹੜੇ ਆਪਣੇ ਕੰਮਾਂ ਕਾਰਾਂ 'ਚ ਮਸਰੂਫ ਰਹਿੰਦੇ ਨੇ, ਨੌਕਰੀ ਪੇਸ਼ਾ ਲੋਕ ਨੇ ਜਾਂ ਗਰੀਬ ਤਬਕਾ ਜਿਹੜਾ ਸਾਡੇ ਸਮਾਜ ਦਾ, ਉਹਨਾਂ ਲਈ ਬਲੱਡ ਡੋਨੇਸ਼ਨ ਇੱਕ ਬਹੁਤ ਵਧੀਆ ਉਪਰਾਲਾ ਕਿ ਔਖੀ ਘੜੀ ਦੇ ਵਿੱਚ ਉਹਨਾਂ ਨੂੰ ਜਿਹੜਾ ਬਲੱਡ ਮੁਹੱਈਆ ਹੋ ਸਕੇ। ਇਹ ਤੋਂ ਵਧੀਆ ਹੋਰ ਚੀਜ਼ ਕੋਈ ਹੋ ਨਹੀਂ ਸਕਦੀ। ਬਹੁਤ ਚੰਗੀ।
ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਹੈ?
ਬਿਲਕੁਲ ਲੱਗਣੇ ਚਾਹੀਦੇ ਹੈ ਜੀ, ਤੇ ਵੱਧ ਚੜ੍ਹ ਕੇ ਮੈਡਮ ਕਵਿਤਾ ਜੀ ਦਾ ਬਹੁਤ ਬਹੁਤ ਆਭਾਰ ਮੰਨਦੇ ਹਾਂ ਅਸੀਂ ਤੇ ਨਾਲ ਅਸ਼ਵਨੀ ਸੂਰੀ ਜੀ ਦਾ, ਨੈਸ਼ਨਲ ਪ੍ਰੈਜ਼ੀਡੈਂਟ ਨੇ ਜਿਹੜੇ ਹਿੰਦੂ ਸੈਨਾ ਦੇ, ਉਹਨਾਂ ਦਾ ਬਹੁਤ ਆਭਾਰ ਮੰਨਦੇ ਹਾਂ ਤੇ ਵੱਧ ਚੜ੍ਹ ਕੇ ਇਹ ਕੈਂਪ ਲਾਉਣ ਹਰ ਸਾਲ ਤੇ ਅਸੀਂ ਵੱਧ ਚੜ੍ਹ ਕੇ ਉਹ 'ਚ ਯੋਗਦਾਨ ਪਾਵਾਂਗੇ।
ਜੋ ਵੀ ਮੈਡਮ ਨੇ ਉਪਰਾਲਾ ਕੀਤਾ ਆਪਣੇ ਬਰਥਡੇ ਦੇ ਟਾਈਮ ਦੇ ਉੱਤੇ, ਇਹ ਕਾਬਲੇ ਤਾਰੀਫ ਹੈਗਾ, ਕਿਉਂਕਿ ਬਲੱਡ ਦਾਨ ਕੋਈ ਆਮ ਦਾਨ ਨਹੀਂ ਹੈਗਾ, ਬਲੱਡ ਕਿਸੇ ਨੂੰ ਜ਼ਿੰਦਗੀ ਦਿੰਦਾ। ਸੋ ਇਦਾਂ ਦੇ ਆਪਾਂ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਆ, ਕਿਉਂਕਿ ਜਨਮ ਦਿਨ ਸੈਲੀਬ੍ਰੇਟ ਤਾਂ ਅੱਜ ਕੱਲ੍ਹ ਸਾਰੀ ਦੁਨੀਆ ਕਰਦੀ ਹੈਗੀ ਹੈ, ਪਰ ਆਪਣੇ ਬਰਥਡੇ ਵਾਲੇ ਦਿਨ ਇੱਕ ਬਲੱਡ ਕੈਂਪ ਲਗਾ ਕੇ ਉਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ, ਜੋ ਪਹਿਲਾਂ ਵੀ ਉਹ ਕਰਦੇ ਨੇ। ਸੋ ਸਾਡੇ ਵੱਲੋਂ ਬਹੁਤ ਬਹੁਤ ਉਹਨਾਂ ਨੂੰ ਐਪਰੀਸ਼ੀਏਟ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਕਿਉਂਕਿ ਅਸੀਂ ਬਾਕੀ ਵੀ ਸਾਰੇ ਮਨੁੱਖ ਨੂੰ ਕਹਿੰਦੇ ਹਾਂ ਵੀ ਜੋ ਵੀ ਇਨਸਾਨ ਹੈ, ਇਨਸਾਨੀ ਜ਼ਿੰਦਗੀ ਨੂੰ ਹੀ ਅਹਿਮ ਰੱਖ ਕੇ ਕੰਮ ਕੋਈ ਵੀ ਕਰਨਾ ਚਾਹੀਦਾ ਹੈ, ਕਿਉਂਕਿ ਇਨਸਾਨੀ ਜ਼ਿੰਦਗੀ ਤੋਂ ਵੱਧ ਕੇ ਹੋਰ ਕੁਛ ਨਹੀਂ ਹੈਗਾ। ਇਸ ਲਈ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ। ਧੰਨਵਾਦ ਜੀ।
ਇਹ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਮੈਡਮ ਕਵਿਤਾ ਜੀ ਜਿਹੜੇ ਆਪਣੇ ਜਨਮ ਦਿਨ ਦੇ ਉਪਲਕਸ਼ 'ਚ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਨੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ 'ਚ, ਔਰ ਇਸ ਵਾਰ ਵੀ ਬੜਾ ਹੁੰਮ ਹੁਮਾ ਕੇ ਦੇਖ ਰਹੇ ਹਾਂ ਕਿ ਲੋਕ ਨਿਰੰਤਰ ਆ ਰਹੇ ਨੇ ਔਰ ਬਲੱਡ ਡੋਨੇਟ ਕਰ ਰਹੇ ਨੇ। ਬਲੱਡ ਇੱਕ ਐਸੀ ਚੀਜ਼ ਹੈ ਜਿਹੜੀ ਮਸ਼ੀਨ ਤੇ ਨਹੀਂ ਬਣਾਈ ਜਾ ਸਕਦੀ, ਜ਼ਰੂਰਤ ਪਏ ਤੇ ਸਿਰਫ ਇਨਸਾਨ ਹੀ ਇਨਸਾਨ ਦੇ ਕੰਮ ਆ ਸਕਦਾ। ਇਹ ਬਹੁਤ ਵੱਡਾ ਮਹਾਨ ਉਪਰਾਲਾ ਹੈ ਔਰ ਜਿਸਲੇ ਕੋਈ ਬੰਦਾ ਐਮਰਜੈਂਸੀ 'ਚ ਹੁੰਦਾ, ਜਿਸਲੇ ਉਹਨੂੰ ਇੱਦਾਂ ਦੀ ਹੈਲਪ ਮਿਲ ਜਾਂਦੀ ਹੈ ਬਲੱਡ ਦੀ, ਤੇ ਉਹਨੂੰ ਲੱਗਦਾ ਕਿ ਵਾਕਈ ਪਰਮਾਤਮਾ ਨੇ ਕੋਈ ਦੂਤ ਭੇਜਿਆ। ਔਰ ਜਿੰਨੇ ਵੀ ਲੋਕ ਇਹ ਬਲੱਡ ਡੋਨੇਟ ਕਰ ਰਹੇ ਨੇ, ਪਰਮਾਤਮਾ ਦੇ ਦੂਤ ਹੀ ਨੇ। ਮੈਂ ਸਾਰਿਆਂ ਦੀ ਸਲਾਮਤੀ ਲਈ ਪਰਮਾਤਮਾ ਅੱਗੇ ਦੁਆ ਕਰਦਾ, ਪਰਮਪਿਤਾ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਮੈਡਮ ਕਵਿਤਾ ਜੀ ਦੀ ਜ਼ਿੰਦਗੀ ਲੰਬੀ ਹੋਵੇ, ਇਸੇ ਤਰ੍ਹਾਂ ਦੇਸ਼, ਧਰਮ ਔਰ ਸਮਾਜ ਦੀ ਸੇਵਾ ਕਰਦੇ ਰਹਿਣ।
ਹਾਂਜੀ, ਸਭ ਤੋਂ ਪਹਿਲੇ ਤਾਂ ਮੈਂ ਆਪਣੇ ਸਾਰੇ ਮੀਡੀਆ ਭਰਾਵਾਂ ਦਾ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਅੱਜ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਮਾਈਕ ਅੱਗੇ ਬੋਲ ਸਕਾਂ। ਸੋ ਪਹਿਲੀ ਗੱਲ ਤਾਂ ਮੈਂ ਕਵਿਤਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਾਂਗਾ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਕਿ ਐਡਵੋਕੇਟਸ ਦੇ ਵੀ ਜਿਹੜੇ ਹੁੰਦੇ ਨੇ, ਉਹ ਵੀ ਇੱਦਾਂ ਦਾ ਉਪਰਾਲਾ ਕਰ ਲੈਂਦੇ ਨੇ, ਤੇ ਅੱਜ ਪਹਿਲੀ ਵਾਰ ਦੇਖਿਆ ਔਰ ਦੇਖ ਕੇ ਬਹੁਤ ਵਧੀਆ ਲੱਗਿਆ ਕਿ ਬਾਰ ਰੂਮ ਦੇ ਵਿੱਚ ਸਰਕਾਰੀ ਕੰਮ ਤਾਂ ਹੁੰਦੇ ਹੁੰਦੇ ਨੇ, ਉਸ ਤੋਂ ਇਲਾਵਾ ਇੱਦਾਂ ਦੇ ਜਿਹੜੇ ਵਧੀਆ ਉਪਰਾਲੇ ਵੀ ਹੁੰਦੇ ਨੇ। ਇਹ ਦੇਖ ਕੇ ਬਹੁਤ ਵਧੀਆ ਲੱਗਿਆ। ਜਿਹੜਾ ਖੂਨਦਾਨ ਹੈ ਜੀ, ਸਭ ਤੋਂ ਮਹਾਂਦਾਨ ਹੈ ਜੀ, ਇਹ ਤੋਂ ਵੱਡਾ ਕੋਈ ਦਾਨ ਨਹੀਂ ਹੈ ਜੀ। ਤੇ ਇਹ ਦਾਨ ਦੇਖ ਕੇ ਮਤਲਬ ਮੇਰੇ ਕੋਲ ਵਰਡ ਨਹੀਂ ਹੈਗੇ, ਸ਼ਬਦ ਨਹੀਂ ਹੈਗੇ ਕਿ ਮੈਂ ਕੀ ਕਵਾਂ ਜੀ। ਇੰਨਾ ਹੀ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਾਂਗਾ ਤੇ ਕਵਿਤਾ ਮੈਡਮ ਦਾ ਜ਼ਿਆਦਾ ਧੰਨਵਾਦ ਕਰਾਂਗਾ, ਤੇ ਨਾਲੇ ਉਹਨਾਂ ਨੂੰ ਮੈਂ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦੇਵਾਂਗਾ ਜੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅਸ਼ਵਨੀ ਸੂਰੀ, ਨੈਸ਼ਨਲ ਪ੍ਰੈਜ਼ੀਡੈਂਟ, ਹਿੰਦੂ ਸੈਨਾ। ਅੱਜ ਮੈਡਮ ਐਡਵੋਕੇਟ ਕਵਿਤਾ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅੱਜ ਜਿਹੜਾ ਬਲੱਡ ਕੈਂਪ ਲੁਧਿਆਣਾ ਕੋਰਟ ਦੇ ਵਿੱਚ ਲਗਾਇਆ ਜਾ ਰਿਹਾ, ਮੈਂ ਮੈਡਮ ਨੂੰ ਬਹੁਤ-ਬਹੁਤ ਸ਼ੁਭਕਾਮਨਾਏਂ ਦਿੰਦਾ ਕਿ ਇੱਦਾਂ ਦੇ ਜਿਹੜੇ ਬਲੱਡ ਹੈ ਡੋਨੇਟ, ਉਹ ਕਰਨੇ ਚਾਹੀਦੇ ਆਮ ਲੋਕਾਂ ਨੂੰ। ਔਰ ਜਿੱਥੇ ਕਿ ਆਪਾਂ ਦੇਖਦੇ ਹਾਂ ਅਮੂਮਨ ਲੋਕੀ ਕੇਕ ਆ ਕੇ ਕੱਟਦੇ ਨੇ ਜਾਂ ਪਾਰਟੀਆਂ ਸ਼ਾਰਟੀਆਂ ਕਰਦੇ ਆ, ਉਹਦੇ ਵਿੱਚ ਇੱਕ ਬਲੱਡ ਡੋਨੇਟ ਦਾ ਜਿਹੜਾ ਅ, ਮੁੱਦਾ ਜਿਹੜਾ ਮੈਡਮ ਨੇ ਚੱਕਿਆ, ਉਹ ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਹੜਾ ਲਗਾਤਾਰ ਲਗਾਉਂਦੇ ਆ ਰਹੇ ਆ ਔਰ ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਸਮਾਜ ਨੂੰ ਇੱਕ ਬਹੁਤ ਵਧੀਆ ਜਿਹੜਾ ਸੰਦੇਸ਼ ਹੈ ਉਹ ਦਿੱਤਾ ਜਾ ਰਿਹਾ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇੱਦਾਂ ਹੀ ਵੱਧ ਚੜ੍ਹ ਕੇ ਜਿਹੜਾ ਹੈ ਅੱਗੇ ਵੀ ਡੋਨੇਟ ਕਰਵਾਉਂਦੇ ਰਹਿਣ।
ਸਰ, ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਸਰ, ਅਸੀਂ ਬੱਸੀ ਹਸਪੀਟਲ ਵੱਲੋਂ ਆਏ ਹਾਂ, ਠੀਕ ਹੈ। ਅੱਜ ਬਲੱਡ ਐਡਵੋਕੇਟ ਕਵਿਤਾ ਦੇ ਬਰਥਡੇ ਤੇ ਅਸੀਂ ਅੱਜ ਬਲੱਡ ਕੈਂਪ ਲਗਾਇਆ ਹੈ ਤੇ ਦੇਖੋ ਹੁਣ ਮੈਡਮ ਨੇ ਡੇਢ ਸੌ ਦਾ ਟਾਰਗੇਟ ਕਿਹਾ ਹੈ, ਅਪਰੋਕਸੀਮੇਟਲੀ ਹੁਣ ਸੱਤਰ ਅੱਸੀ ਯੂਨਿਟ ਹੋ ਚੁੱਕੀ ਹੈ ਅਜੇ ਤੱਕ। ਤੇ ਇਹੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਜਿੰਨਾ ਬਲੱਡ ਦੋਗੇ, ਉਨਾ ਨੀਡੀ ਪਰਸਨ ਨੂੰ ਫਾਇਦਾ ਹੋਏਗਾ। ਸਾਡੀ ਤਾਂ ਇਹੀ ਉਮੀਦ ਹੈ।
ਸਰ, ਇਸ ਟਾਈਮ ਅਪਰੋਕਸ ਸੱਤਰ ਤੋਂ ਅੱਸੀ ਡੋਨਰ ਹੋ ਚੁੱਕੇ ਨੇ। ਹਾਂਜੀ, ਇਹ ਚਾਰ ਤੋਂ ਪੰਜ ਵਜੇ ਤੱਕ ਹੈਗਾ ਜੀ, ਬਾਕੀ ਦੇਖੋ ਕਦੋਂ ਤੱਕ ਚੱਲਦਾ।
ਕਿੰਨੇ ਵਜੇ ਤੱਕ ਇਹ?
ਸਰ
ਕਿੰਨੀ ਕੁ ਉਮੀਦ ਹੈਗੀ ਹੈ ਕਿ ਹੋਰ?
ਸਰ, ਸਾਨੂੰ ਇੱਥੇ ਉਮੀਦ ਹੈ ਡੇਢ ਸੌ ਪਲੱਸ ਦੀ।
ਸਰ ਤੁਹਾਡੇ ਵੱਲੋਂ ਆਮ ਜਨਤਾ ਨੂੰ ਕੀ ਮੈਸੇਜ ਹੈਗਾ, ਕਿਉਂਕਿ ਤੁਸੀਂ ਡਾਕਟਰ ਹੋ, ਤੁਹਾਡੇ ਵੱਲੋਂ ਜਿਹੜਾ?
ਸਰ, ਅਸੀਂ ਇਹੀ ਉਹ ਸਾਰਿਆਂ ਨੂੰ ਮੈਸੇਜ ਦਿੰਦੇ ਹਾਂ ਕਿ ਜਿੰਨਾ ਬਲੱਡ ਦੇ ਸਕੋ। ਇਸ ਟਾਈਮ ਬਲੱਡ ਦੀ ਬਹੁਤ ਕਮੀ ਹੈ ਸ਼ਹਿਰ ਦੇ ਵਿੱਚ, ਠੀਕ ਹੈ, ਕਿ ਜਿੰਨਾ ਬਲੱਡ ਦੋਗੇ ਅਸੀਂ ਨੀਡੀ ਪਰਸਨ ਦੀ ਹੈਲਪ ਕਰ ਸਕਾਂਗੇ।
ਸਰ, ਜੇ ਕਿਸੇ ਨੂੰ ਐਮਰਜੈਂਸੀ ਬਲੱਡ ਦੀ ਲੋੜ ਪਵੇ ਤੇ ਕੀ ਚਾਰਜ ਉਹਦਾ ਲੱਗਦਾ?
ਸਰ, ਇਹ ਐਮਰਜੈਂਸੀ ਕਿਸੇ ਪੇਸ਼ੈਂਟ ਨੂੰ ਬਲੱਡ ਦੀ ਜ਼ਰੂਰਤ ਪਵੇ ਤੇ ਸਰ, ਜੋ ਗੌਰਮੈਂਟ ਫੀਸ ਹੈ ਪੰਦਰਾਂ ਸੌ ਪੰਜਾਹ ਰੁਪਏ, ਸਰ ਅਸੀਂ ਉਹੀ ਲੈਂਦੇ ਹਾਂ, ਕਿਉਂਕਿ ਇਹ ਪੰਦਰਾਂ ਸੌ ਪੰਜਾਹ ਰੁਪਏ ਸਿਰਫ ਟੈਸਟਾਂ ਦੀ ਫੀਸ ਹੁੰਦੀ ਹੈ।
ਹਸਪੀਟਲ ਦਾ ਕੀ ਨਾਮ?
ਹੋਸਪਿਟਲ ਦਾ ਨਾਮ sir sir Bassi nursing home blood centre.
सभी को राधे राधे। और सभी आप जितनी भी मीडिया यहाँ पे इस वक्त मेरे लिए आए हैं इस प्रोग्राम में, आप सभी का दिल से शुक्रिया और स्वागत है। आ, यही कहना चाहूँगी कि जितना हो सके नोबल कॉजेज़ में हम सभी को आगे आना चाहिए। ये हमें बहुत सारी चीज़ों में मदद करता है, हम नशे से दूर रह सकते हैं और बड़ी सारी चीज़ें हैं अपने आ, जो मतलब इधर उधर पैसे ख़राब करने से अच्छा है। आप बर्थडेज में देखती हूँ, हम सभी देखते हैं कि लोग केक्स लाते हैं, उनको चेहरों पे लगा रहे हैं, फेंक रहे हैं, इधर उधर फेंक रहे हैं, वेस्टेज ऑफ मनी करते हैं। उससे अच्छा है कि आप किसी इसी तरह के नोबल कॉजेज़ करते रहिए और हमारा समर्थन कीजिए। और यहाँ आने वाले हर गेस्ट को मेरे तरफ से दिल से धन्यवाद।
ਜੀ ਸਰ, ਕੀ ਕਹੋਗੇ ਜਿਹੜੇ ਅੱਜ ਬਲੱਡ ਕੈਂਪ ਤੇ ਪਹੁੰਚੇ ਆ?
ਅ, ਮੈਡਮ ਕਵਿਤਾ ਜੀ ਦੇ ਵੱਲੋਂ ਜਿਹੜਾ ਉਹਨਾਂ ਦੇ ਜਨਮ ਦਿਨ ਤੇ ਉਪਲਕਸ਼ ਦੇ ਵਿੱਚ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਰੱਖਿਆ ਗਿਆ ਜੀ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਵਕੀਲਾਂ ਦਾ ਭਾਈਚਾਰਾ ਜੇ ਇਹੋ ਜਿਹੇ ਇਵੈਂਟਸ, ਨਾ ਸਿਰਫ ਬਲੱਡ ਡੋਨੇਸ਼ਨ ਕੈਂਪ ਬਲਕਿ ਹੋਰ ਵੀ ਸੋਸ਼ਲ ਆਰਗੇਨਾਈਜੇਸ਼ਨਸ ਦੇ ਨਾਲ ਰਲ ਕੇ ਜੇ ਇਹੋ ਜਿਹੇ ਪਰ- ਕੰਮ ਕਰਦੇ ਰਹਿਣ, ਤਾਂ ਇਹ ਸਮਾਜ ਨੂੰ ਸੇਧ ਦੇਣ ਲਈ ਇੱਕ ਬਹੁਤ ਵਧੀਆ ਤਰੀਕਾ ਜੀ। ਤੇ ਅਸੀਂ ਅ, ਜਿੰਨਾ ਯੋਗਦਾਨ ਹੋ ਸਕੇ ਯੂਨਾਈਟਿਡ ਫਰੰਟ ਫਾਰ ਆਲ ਤੇ ਆਹਲੂਵਾਲੀਆ ਬਰਾਦਰੀ ਵੱਲੋਂ ਅਸੀਂ ਮੈਡਮ ਦਾ ਸਹਿਯੋਗ ਹਮੇਸ਼ਾ ਕਰਦੇ ਰਵਾਂਗੇ। ਨੈਸ਼ਨਲ ਪ੍ਰੈਜ਼ੀਡੈਂਟ ਹਿੰਦੂ ਸੈਨਾ ਦੇ ਸ਼੍ਰੀ ਅਸ਼ਵਨੀ ਸੂਰੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਮੈਡਮ ਦੇ ਨਾਲ ਰਲ ਕੇ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਹਰ ਸਾਲ ਕੀਤਾ ਜਾਊਗਾ ਤੇ ਆਮ ਅ, ਸਮਾਜ ਨੂੰ ਸਾਡੀ ਬੇਨਤੀ ਹੈ ਕਿ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ।
ਸਰ, ਤੁਸੀਂ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਕਿ ਅੱਜ- ਅੱਜ ਮੈਡਮ ਐਡਵੋਕੇਟ ਜੀ, ਡਾਕਟਰ ਜੀ ਦਾ ਜਿਹੜਾ ਜਨਮ ਦਿਨ ਆ, ਉਹਨਾਂ ਦੀ ਇੱਕ ਸੋਚ ਬਹੁਤ ਵੱਡੀ ਹੈ, ਜਿਹਦੇ ਕਿ ਸਾਰੇ ਐਡਵੋਕੇਟ ਪੱਤਰਕਾਰ, ਸਾਰੇ ਭਾਈਚਾਰੇ ਵੱਲੋਂ ਜਿਹੜਾ ਕਿ ਬਲੱਡ ਕੈਂਪ ਜਿਹੜਾ ਲਗਾਇਆ?
ਅ, ਦੇਖੋ ਜੀ, ਇਹ ਜਿਹੜਾ ਬਲੱਡ ਡੋਨੇਸ਼ਨ ਦਾ ਜਿਹੜਾ ਉਪਰਾਲਾ, ਇਹ ਹੈ ਹੀ ਆਮ ਸਮਾਜ ਵਾਸਤੇ। ਜੇ ਅ, ਸਮਾਜ ਦੇ ਆਮ ਸਮਾਜ ਦੇ ਲੋਕ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਉਣਗੇ, ਜਿਹੜੇ ਉਹ ਪਰਿਵਾਰ, ਦੇਖੋ, ਜਿਹੜੇ ਧੜੇ ਨੇ, ਜਿਹੜੇ ਜਥੇਬੰਦੀਆਂ ਦੇ ਲੋਕ ਨੇ, ਉਹਨਾਂ ਦੇ ਲਈ ਤਾਂ ਬਲੱਡ ਅਰੇਂਜ ਕਰਨਾ ਕੋਈ ਔਖਾ ਕੰਮ ਨਹੀਂ, ਪਰ ਜਿਹੜੇ ਆਮ ਲੋਕ ਨੇ, ਜਿਹੜੇ ਆਪਣੇ ਕੰਮਾਂ ਕਾਰਾਂ 'ਚ ਮਸਰੂਫ ਰਹਿੰਦੇ ਨੇ, ਨੌਕਰੀ ਪੇਸ਼ਾ ਲੋਕ ਨੇ ਜਾਂ ਗਰੀਬ ਤਬਕਾ ਜਿਹੜਾ ਸਾਡੇ ਸਮਾਜ ਦਾ, ਉਹਨਾਂ ਲਈ ਬਲੱਡ ਡੋਨੇਸ਼ਨ ਇੱਕ ਬਹੁਤ ਵਧੀਆ ਉਪਰਾਲਾ ਕਿ ਔਖੀ ਘੜੀ ਦੇ ਵਿੱਚ ਉਹਨਾਂ ਨੂੰ ਜਿਹੜਾ ਬਲੱਡ ਮੁਹੱਈਆ ਹੋ ਸਕੇ। ਇਹ ਤੋਂ ਵਧੀਆ ਹੋਰ ਚੀਜ਼ ਕੋਈ ਹੋ ਨਹੀਂ ਸਕਦੀ। ਬਹੁਤ ਚੰਗੀ ਗੱਲ।
ਇੱਦਾਂ ਦੇ ਕੈਂਪ ਲੱਗਣੇ
ਬਿਲਕੁਲ ਲੱਗਣੇ ਚਾਹੀਦੇ ਹੈ ਜੀ, ਤੇ ਵੱਧ ਚੜ੍ਹ ਕੇ ਮੈਡਮ ਕਵਿਤਾ ਜੀ ਦਾ ਬਹੁਤ ਬਹੁਤ ਆਭਾਰ ਮੰਨਦੇ ਹਾਂ ਅਸੀਂ, ਤੇ ਨਾਲ ਅਸ਼ਵਨੀ ਸੂਰੀ ਜੀ ਦਾ, ਨੈਸ਼ਨਲ ਪ੍ਰੈਜ਼ੀਡੈਂਟ ਨੇ ਜਿਹੜੇ ਹਿੰਦੂ ਸੈਨਾ ਦੇ, ਉਹਨਾਂ ਦਾ ਬਹੁਤ ਆਭਾਰ ਮੰਨਦੇ ਹਾਂ, ਤੇ ਵੱਧ ਚੜ੍ਹ ਕੇ ਇਹ ਕੈਂਪ ਲਾਉਣ ਹਰ ਸਾਲ ਤੇ ਅਸੀਂ ਵੱਧ ਚੜ੍ਹ ਕੇ ਉਹ 'ਚ ਯੋਗਦਾਨ ਪਾਵਾਂਗੇ।
ਜੋ ਵੀ ਮੈਡਮ ਨੇ ਉਪਰਾਲਾ ਕੀਤਾ ਆਪਣੇ ਬਰਥਡੇ ਦੇ ਟਾਈਮ ਦੇ ਉੱਤੇ, ਇਹ ਕਾਬਲੇ ਤਾਰੀਫ ਹੈਗਾ, ਕਿਉਂਕਿ ਬਲੱਡ ਦਾਨ ਕੋਈ ਆਮ ਦਾਨ ਨਹੀਂ ਹੈਗਾ, ਬਲੱਡ ਕਿਸੇ ਨੂੰ ਜ਼ਿੰਦਗੀ ਦਿੰਦਾ। ਸੋ ਇੱਦਾਂ ਦੇ ਆਪਾਂ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਆ, ਕਿਉਂਕਿ ਜਨਮ ਦਿਨ ਸੈਲੀਬ੍ਰੇਟ ਤਾਂ ਅੱਜ ਕੱਲ੍ਹ ਸਾਰੀ ਦੁਨੀਆ ਕਰਦੀ ਹੈਗੀ ਹੈ, ਪਰ ਆਪਣੇ ਬਰਥਡੇ ਵਾਲੇ ਦਿਨ ਇੱਕ ਬਲੱਡ ਕੈਂਪ ਲਗਾ ਕੇ ਉਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ, ਜੋ ਪਹਿਲਾਂ ਵੀ ਉਹ ਕਰਦੇ ਨੇ। ਸੋ ਸਾਡੇ ਵੱਲੋਂ ਬਹੁਤ ਬਹੁਤ ਉਹਨਾਂ ਨੂੰ ਐਪਰੀਸ਼ੀਏਟ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਕਿਉਂਕਿ ਅਸੀਂ ਬਾਕੀ ਵੀ ਸਾਰੇ ਮਨੁੱਖ ਨੂੰ ਕਹਿੰਦੇ ਆ ਵੀ ਜੇ ਵੀ ਇਨਸਾਨ ਹੈ, ਇਨਸਾਨੀ ਜ਼ਿੰਦਗੀ ਨੂੰ ਹੀ ਅਹਿਮ ਰੱਖ ਕੇ ਕੰਮ ਕੋਈ ਵੀ ਕਰਨਾ ਚਾਹੀਦਾ ਹੈ, ਕਿਉਂਕਿ ਇਨਸਾਨੀ ਜ਼ਿੰਦਗੀ ਤੋਂ ਵੱਧ ਕੇ ਹੋਰ ਕੁਛ ਨਹੀਂ ਹੈਗਾ। ਇਸ ਲਈ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ। ਧੰਨਵਾਦ ਜੀ।
ਇਹ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਮੈਡਮ ਕਵਿਤਾ ਜੀ ਜਿਹੜੇ ਆਪਣੇ ਜਨਮ ਦਿਨ ਦੇ ਉਪਲਕਸ਼ 'ਚ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਨੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ 'ਚ, ਔਰ ਇਸ ਵਾਰ ਵੀ ਬੜਾ ਹੁੰਮ ਹੁਮਾ ਕੇ ਦੇਖ ਰਹੇ ਹਾਂ ਕਿ ਲੋਕ ਨਿਰੰਤਰ ਆ ਰਹੇ ਨੇ ਔਰ ਬਲੱਡ ਡੋਨੇਟ ਕਰ ਰਹੇ ਨੇ। ਬਲੱਡ ਇੱਕ ਐਸੀ ਚੀਜ਼ ਹੈ ਜਿਹੜੀ ਮਸ਼ੀਨ ਤੇ ਨਹੀਂ ਬਣਾਈ ਜਾ ਸਕਦੀ, ਜ਼ਰੂਰਤ ਪਏ ਤੇ ਸਿਰਫ ਇਨਸਾਨ ਹੀ ਇਨਸਾਨ ਦੇ ਕੰਮ ਆ ਸਕਦਾ। ਇਹ ਬਹੁਤ ਵੱਡਾ ਮਹਾਨ ਉਪਰਾਲਾ ਹੈ ਔਰ ਜਿਸਲੇ ਕੋਈ ਬੰਦਾ ਐਮਰਜੈਂਸੀ 'ਚ ਹੁੰਦਾ, ਜਿਸਲੇ ਉਹਨੂੰ ਇੱਦਾਂ ਦੀ ਹੈਲਪ ਮਿਲ ਜਾਂਦੀ ਹੈ ਬਲੱਡ ਦੀ, ਤੇ ਉਹਨੂੰ ਲੱਗਦਾ ਕਿ ਵਾਕਈ ਪਰਮਾਤਮਾ ਨੇ ਕੋਈ ਦੂਤ ਭੇਜਿਆ। ਔਰ ਜਿੰਨੇ ਵੀ ਲੋਕ ਇਹ ਬਲੱਡ ਡੋਨੇਟ ਕਰ ਰਹੇ ਨੇ, ਪਰਮਾਤਮਾ ਦੇ ਦੂਤ ਹੀ ਨੇ। ਮੈਂ ਸਾਰਿਆਂ ਦੀ ਸਲਾਮਤੀ ਲਈ ਪਰਮਾਤਮਾ ਅੱਗੇ ਦੁਆ ਕਰਦਾ, ਪਰਮਪਿਤਾ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਮੈਡਮ ਕਵਿਤਾ ਜੀ ਦੀ ਜ਼ਿੰਦਗੀ ਲੰਬੀ ਹੋਵੇ, ਇਸੇ ਤਰ੍ਹਾਂ ਦੇਸ਼, ਧਰਮ ਔਰ ਸਮਾਜ ਦੀ ਸੇਵਾ ਕਰਦੇ ਰਹਿਣ।
ਹਾਂਜੀ, ਸਭ ਤੋਂ ਪਹਿਲੇ ਤਾਂ ਮੈਂ ਆਪਣੇ ਸਾਰੇ ਮੀਡੀਆ ਭਰਾਵਾਂ ਦਾ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਅੱਜ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਮਾਈਕ ਅੱਗੇ ਬੋਲ ਸਕਾਂ। ਸੋ ਪਹਿਲੀ ਗੱਲ ਤਾਂ ਮੈਂ ਕਵਿਤਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਾਂਗਾ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਕਿ ਐਡਵੋਕੇਟਸ ਦੇ ਵੀ ਜਿਹੜੇ ਹੁੰਦੇ ਨੇ, ਉਹ ਵੀ ਇੱਦਾਂ ਦਾ ਉਪਰਾਲਾ ਕਰ ਲੈਂਦੇ ਨੇ, ਤੇ ਅੱਜ ਪਹਿਲੀ ਵਾਰ ਦੇਖਿਆ ਔਰ ਦੇਖ ਕੇ ਬਹੁਤ ਵਧੀਆ ਲੱਗਿਆ ਕਿ ਬਾਰ ਰੂਮ ਦੇ ਵਿੱਚ ਸਰਕਾਰੀ ਕੰਮ ਤਾਂ ਹੁੰਦੇ ਹੁੰਦੇ ਨੇ, ਉਸ ਤੋਂ ਇਲਾਵਾ ਇੱਦਾਂ ਦੇ ਜਿਹੜੇ ਵਧੀਆ ਉਪਰਾਲੇ ਵੀ ਹੁੰਦੇ ਨੇ। ਇਹ ਦੇਖ ਕੇ ਬਹੁਤ ਵਧੀਆ ਲੱਗਿਆ। ਜਿਹੜਾ ਖੂਨਦਾਨ ਹੈ ਜੀ, ਸਭ ਤੋਂ ਮਹਾਂਦਾਨ ਹੈ ਜੀ, ਇਹ ਤੋਂ ਵੱਡਾ ਕੋਈ ਦਾਨ ਨਹੀਂ ਹੈ ਜੀ। ਤੇ ਇਹ ਦਾਨ ਦੇਖ ਕੇ ਮਤਲਬ ਮੇਰੇ ਕੋਲ ਵਰਡ ਨਹੀਂ ਹੈਗੇ, ਸ਼ਬਦ ਨਹੀਂ ਹੈਗੇ ਕਿ ਮੈਂ ਕੀ ਕਵਾਂ ਜੀ। ਇੰਨਾ ਹੀ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਾਂਗਾ ਤੇ ਕਵਿਤਾ ਮੈਡਮ ਦਾ ਜ਼ਿਆਦਾ ਧੰਨਵਾਦ ਕਰਾਂਗਾ, ਤੇ ਨਾਲੇ ਉਹਨਾਂ ਨੂੰ ਮੈਂ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦੇਵਾਂਗਾ ਜੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅਸ਼ਵਨੀ ਸੂਰੀ, ਨੈਸ਼ਨਲ ਪ੍ਰੈਜ਼ੀਡੈਂਟ, ਹਿੰਦੂ ਸੈਨਾ। ਅੱਜ ਮੈਡਮ ਐਡਵੋਕੇਟ ਕਵਿਤਾ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅੱਜ ਜਿਹੜਾ ਬਲੱਡ ਕੈਂਪ ਲੁਧਿਆਣਾ ਕੋਰਟ ਦੇ ਵਿੱਚ ਲਗਾਇਆ ਜਾ ਰਿਹਾ, ਮੈਂ ਮੈਡਮ ਨੂੰ ਬਹੁਤ-ਬਹੁਤ ਸ਼ੁਭਕਾਮਨਾਏਂ ਦਿੰਦਾ ਕਿ ਇੱਦਾਂ ਦੇ ਜਿਹੜੇ ਬਲੱਡ ਹੈ ਡੋਨੇਟ ਉਹ ਕਰਨੇ ਚਾਹੀਦੇ ਆਮ ਲੋਕਾਂ ਨੂੰ। ਔਰ ਜਿੱਥੇ ਕਿ ਆਪਾਂ ਦੇਖਦੇ ਹਾਂ ਅਮੂਮਨ ਲੋਕੀ ਕੇਕ ਆ ਕੇ ਕੱਟਦੇ ਨੇ ਜਾਂ ਪਾਰਟੀਆਂ ਸ਼ਾਰਟੀਆਂ ਕਰਦੇ ਆ, ਉਹਦੇ ਵਿੱਚ ਇੱਕ ਬਲੱਡ ਡੋਨੇਟ ਦਾ ਜਿਹੜਾ ਅ, ਮੁੱਦਾ ਜਿਹੜਾ ਮੈਡਮ ਨੇ ਚੱਕਿਆ, ਉਹ ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਹੜਾ ਲਗਾਤਾਰ ਲਗਾਉਂਦੇ ਆ ਰਹੇ ਆ ਔਰ ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਸਮਾਜ ਨੂੰ ਇੱਕ ਬਹੁਤ ਵਧੀਆ ਜਿਹੜਾ ਸੰਦੇਸ਼ ਹੈ ਉਹ ਦਿੱਤਾ ਜਾ ਰਿਹਾ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇੱਦਾਂ ਹੀ ਵੱਧ ਚੜ੍ਹ ਕੇ ਜਿਹੜਾ ਹੈ ਅੱਗੇ ਵੀ ਡੋਨੇਟ ਕਰਵਾਉਂਦੇ ਰਹਿਣ।
ਸਰ, ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਸਰ, ਅਸੀਂ ਬੱਸੀ ਹਸਪੀਟਲ ਵੱਲੋਂ ਆਏ ਹਾਂ, ਠੀਕ ਹੈ। ਅੱਜ ਬਲੱਡ ਐਡਵੋਕੇਟ ਕਵਿਤਾ ਦੇ ਬਰਥਡੇ ਤੇ ਅਸੀਂ ਅੱਜ ਬਲੱਡ ਕੈਂਪ ਲਗਾਇਆ ਹੈ ਤੇ ਦੇਖੋ ਹੁਣ ਮੈਡਮ ਨੇ ਡੇਢ ਸੌ ਦਾ ਟਾਰਗੇਟ ਕਿਹਾ ਹੈ, ਅਪਰੋਕਸੀਮੇਟਲੀ ਹੁਣ ਸੱਤਰ ਅੱਸੀ ਯੂਨਿਟ ਹੋ ਚੁੱਕੀ ਹੈ ਅਜੇ ਤੱਕ। ਤੇ ਇਹੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਜਿੰਨਾ ਬਲੱਡ ਦੋਗੇ, ਓਨਾ ਨੀਡੀ ਪਰਸਨ ਨੂੰ ਫਾਇਦਾ ਹੋਏਗਾ। ਸਾਡੀ ਤਾਂ ਇਹੀ ਉਮੀਦ ਹੈ।
ਕਿੰਨੇ ਕੁ ਡੋਨਰ ਇਸ ਟਾਈਮ ਹੋ ਚੁੱਕੇ ਨੇ?
ਸਰ, ਇਸ ਟਾਈਮ ਅਪਰੋਕਸ ਸੱਤਰ ਤੋਂ ਅੱਸੀ ਡੋਨਰ ਹੋ ਚੁੱਕੇ ਨੇ। ਹਾਂਜੀ, ਇਹ ਚਾਰ ਤੋਂ ਪੰਜ ਵਜੇ ਤੱਕ ਹੈਗਾ ਜੀ, ਬਾਕੀ ਦੇਖੋ ਕਦੋਂ ਤੱਕ ਚੱਲਦਾ।
ਕਿੰਨੇ ਵਜੇ ਤੱਕ ਇਹ
ਸਰ
ਕਿੰਨੀ ਕੁ ਉਮੀਦ ਹੈਗੀ ਹੈ ਕਿ ਹੋਰ?
ਸਰ, ਸਾਨੂੰ ਇੱਥੇ ਉਮੀਦ ਹੈ ਡੇਢ ਸੌ ਪਲੱਸ ਦੀ।
ਸਰ ਤੁਹਾਡੇ ਵੱਲੋਂ ਆਮ ਜਨਤਾ ਨੂੰ ਕੀ ਮੈਸੇਜ ਹੈਗਾ, ਕਿਉਂਕਿ ਤੁਸੀਂ ਡਾਕਟਰ ਹੋ, ਤੁਹਾਡੇ ਵੱਲੋਂ ਇਹਦਾ
ਸਰ, ਅਸੀਂ ਇਹੀ ਉਹ ਸਾਰਿਆਂ ਨੂੰ ਮੈਸੇਜ ਦਿੰਦੇ ਹਾਂ ਕਿ ਜਿੰਨਾ ਬਲੱਡ ਦੇ ਸਕੋ। ਇਸ ਟਾਈਮ ਬਲੱਡ ਦੀ ਬਹੁਤ ਕਮੀ ਹੈ ਸ਼ਹਿਰ ਦੇ ਵਿੱਚ, ਠੀਕ ਹੈ, ਕਿ ਜਿੰਨਾ ਬਲੱਡ ਦੋਗੇ ਅਸੀਂ ਨੀਡੀ ਪਰਸਨ ਦੀ ਹੈਲਪ ਕਰ ਸਕਾਂਗੇ।
ਸਰ, ਜੇ ਕਿਸੇ ਨੂੰ ਐਮਰਜੈਂਸੀ ਬਲੱਡ ਦੀ ਲੋੜ ਪਵੇ ਕੀ ਚਾਰਜ ਹੈ ਉਹਨਾਂ ਦਾ?
ਸਰ, ਇਹ ਐਮਰਜੈਂਸੀ ਕਿਸੇ ਪੇਸ਼ੈਂਟ ਨੂੰ ਬਲੱਡ ਦੀ ਜ਼ਰੂਰਤ ਪਵੇ ਤੇ ਸਰ ਜੋ ਗੌਰਮੈਂਟ ਫੀਸ ਹੈ ਪੰਦਰਾਂ ਸੌ ਪੰਜਾਹ ਰੁਪਏ, ਸਰ ਅਸੀਂ ਉਹੀ ਲੈਂਦੇ ਹਾਂ, ਕਿਉਂਕਿ ਇਹ ਪੰਦਰਾਂ ਸੌ ਪੰਜਾਹ ਰੁਪਏ ਸਿਰਫ ਟੈਸਟਾਂ ਦੀ ਫੀਸ ਹੁੰਦੀ ਹੈ।
ਹਸਪੀਟਲ ਦਾ ਕੀ ਨਾਮ?
ਹੋਸਪਿਟਲ ਦਾ ਨਾਮ sir sir Bassi nursing home blood centre.
सभी को राधे राधे। और सभी आप जितनी भी मीडिया यहाँ पे इस वक्त मेरे लिए आए हैं इस प्रोग्राम में, आप सभी का दिल से शुक्रिया और स्वागत है। आ, यही कहना चाहूँगी कि जितना हो सके नोबल कॉजेज़ में हम सभी को आगे आना चाहिए। ये हमें बहुत सारी चीज़ों में मदद करता है, हम नशे से दूर रह सकते हैं और बड़ी सारी चीज़ें हैं अपने आ, जो मतलब इधर उधर पैसे ख़राब करने से अच्छा है। आप बर्थडेज में देखती हूँ, हम सभी देखते हैं कि लोग केक्स लाते हैं, उनको चेहरों पे लगा रहे हैं, फेंक रहे हैं, इधर उधर फेंक रहे हैं, वेस्टेज ऑफ मनी करते हैं। उससे अच्छा है कि आप किसी इसी तरह के नोबल कॉजेज़ करते रहिए और हमारा समर्थन कीजिए। और यहाँ आने वाले हर गेस्ट को मेरे तरफ से दिल से धन्यवाद।
ਜੀ ਸਰ, ਕੀ ਕਹੋਗੇ ਜਿਹੜੇ ਅੱਜ ਬਲੱਡ ਕੈਂਪ ਤੇ ਪਹੁੰਚੇ ਆ?
ਅ, ਮੈਡਮ ਕਵਿਤਾ ਜੀ ਦੇ ਵੱਲੋਂ ਜਿਹੜਾ ਉਹਨਾਂ ਦੇ ਜਨਮ ਦਿਨ ਤੇ ਉਪਲਕਸ਼ ਦੇ ਵਿੱਚ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਰੱਖਿਆ ਗਿਆ ਜੀ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਵਕੀਲਾਂ ਦਾ ਭਾਈਚਾਰਾ ਜੇ ਇਹੋ ਜਿਹੇ ਇਵੈਂਟਸ, ਨਾ ਸਿਰਫ ਬਲੱਡ ਡੋਨੇਸ਼ਨ ਕੈਂਪ ਬਲਕਿ ਹੋਰ ਵੀ ਸੋਸ਼ਲ ਆਰਗੇਨਾਈਜੇਸ਼ਨਸ ਦੇ ਨਾਲ ਰਲ ਕੇ ਜੇ ਇਹੋ ਜਿਹੇ ਪਰ- ਕੰਮ ਕਰਦੇ ਰਹਿਣ, ਤਾਂ ਇਹ ਸਮਾਜ ਨੂੰ ਸੇਧ ਦੇਣ ਲਈ ਇੱਕ ਬਹੁਤ ਵਧੀਆ ਤਰੀਕਾ ਜੀ। ਤੇ ਅਸੀਂ ਅ, ਜਿੰਨਾ ਯੋਗਦਾਨ ਹੋ ਸਕੇ ਯੂਨਾਈਟਿਡ ਫਰੰਟ ਫਾਰ ਆਲ ਤੇ ਆਹਲੂਵਾਲੀਆ ਬਰਾਦਰੀ ਵੱਲੋਂ ਅਸੀਂ ਮੈਡਮ ਦਾ ਸਹਿਯੋਗ ਹਮੇਸ਼ਾ ਕਰਦੇ ਰਵਾਂਗੇ। ਨੈਸ਼ਨਲ ਪ੍ਰੈਜ਼ੀਡੈਂਟ ਹਿੰਦੂ ਸੈਨਾ ਦੇ ਸ਼੍ਰੀ ਅਸ਼ਵਨੀ ਸੂਰੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਮੈਡਮ ਦੇ ਨਾਲ ਰਲ ਕੇ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਹਰ ਸਾਲ ਕੀਤਾ ਜਾਊਗਾ ਤੇ ਆਮ ਅ, ਸਮਾਜ ਨੂੰ ਸਾਡੀ ਬੇਨਤੀ ਹੈ ਕਿ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ।
ਸਰ, ਤੁਸੀਂ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਵੇਂ ਕਿ ਅੱਜ- ਅੱਜ ਮੈਡਮ ਐਡਵੋਕੇਟ ਜੀ, ਡਾਕਟਰ ਜੀ ਦਾ ਜਿਹੜਾ ਜਨਮ ਦਿਨ ਆ, ਉਹਨਾਂ ਦੀ ਇੱਕ ਸੋਚ ਬਹੁਤ ਵੱਡੀ ਹੈ, ਜਿਹਦੇ ਕਿ ਸਾਰੇ ਐਡਵੋਕੇਟ, ਸਾਰੇ ਭਾਈਚਾਰੇ ਦਾ ਜਿਹੜਾ ਕੀ ਫਾਇਦਾ।
ਅ, ਦੇਖੋ ਜੀ, ਇਹ ਜਿਹੜਾ ਬਲੱਡ ਡੋਨੇਸ਼ਨ ਦਾ ਜਿਹੜਾ ਉਪਰਾਲਾ, ਇਹ ਹੈ ਹੀ ਆਮ ਸਮਾਜ ਵਾਸਤੇ। ਜੇ ਅ, ਸਮਾਜ ਦੇ ਆਮ ਸਮਾਜ ਦੇ ਲੋਕ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਉਣਗੇ, ਜਿਹੜੇ ਉਹ ਪਰਿਵਾਰ।